ਪੰਡਿਤ ਜੀ, ਇਸ ਦੇ ਵਿੱਚ ਇਹ ਵੀ ਹੈ ਕਿ ਬੜੇ ਲੋਕ ਜਾਣਾ ਚਾਹੁੰਦੇ ਨੇ, ਕਈ ਸਿੱਖ ਨੇ ਉਹ ਜਾਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਚਿੰਤਾ ਇਹ ਹੈ ਕਿ ਕਲੀਅਰ ਨਹੀਂ ਹੋ ਰਿਹਾ। ਕਹਿੰਦੇ ਇਸ ਨੂੰ ਰਾਮ ਜੀ ਦਾ ਇੱਕ ਧਾਰਮਿਕ ਪ੍ਰੋਗਰਾਮ ਮੰਨੀਏ ਜਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਜਾਂ ਇੱਕ ਪੋਲੀਟੀਕਲ ਇਵੈਂਟ ਮੰਨੀਏ? ਕਹਿੰਦੇ
ਉੱਨੀ ਸੌ ਸੰਤਾਲੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਹੈ ਜਿਹੜਾ ਸਮੁੱਚੇ ਤੌਰ ਤੇ ਸੁਤੰਤਰ ਹੋ ਗਿਆ। ਉਸ ਤੋਂ ਬਾਅਦ ਨਹਿਰੂ ਨਾਮਕ ਇੱਕ ਵਿਅਕਤੀ ਦੀ ਸਰਕਾਰ ਭਾਰਤ 'ਚ ਬਣ ਗਈ। ਇਹ ਮੰਗ ਸਾਢੇ ਪੰਜ ਸੌ ਸਾਲ ਪਹਿਲਾਂ ਮੁਗਲ ਰਾਜ 'ਚ ਵੀ ਰਹੀ ਸਨਾਤਨੀਆਂ ਦੀ, ਹਿੰਦੂਆਂ ਦੀ, Babar ਤੋਂ ਬਾਅਦ, ਤੇ ਅੰਗਰੇਜ਼ਾਂ ਦੇ ਰਾਜ 'ਚ ਵੀ ਰਹੀ ਵੀ ਸਾਨੂੰ ਜਿਹੜਾ ਮੰਦਿਰ ਆ ਉਹ ਮਸਜਿਦ ਨੂੰ ਹਟਾ ਕੇ ਮੰਦਿਰ ਬਣਾ ਕੇ ਦਿੱਤਾ ਜਾਏ, ਪਰ ਉਹ ਅੱਜ ਤੱਕ ਕਿਸੇ ਨੇ ਪੂਰੀ ਨਹੀਂ ਕੀਤੀ, ਹੈ ਨਾ? ਜੇ ਉਹ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਨਰਿੰਦਰ ਮੋਦੀ ਦੇ ਸਮੇਂ 'ਚ ਆ ਕੇ ਪੂਰੀ ਹੋ ਗਈ, ਠੀਕ ਹੈ, ਤੇ ਇਹਨੂੰ ਪੋਲੀਟੀਕਲ ਇਵੈਂਟ ਦੇ ਹਿਸਾਬ ਨਾਲ ਨਾ ਦੇਖਿਆ ਜਾਏ, ਕਿਉਂਕਿ ਇਹ ਜਿਹੜਾ ਸਿਸਟਮ ਹੈ ਇਹ ਸ਼੍ਰੀ ਰਾਮਚੰਦਰ ਮਹਾਰਾਜ ਦੀ ਕਿਰਪਾ ਨਾਲ ਹੋਇਆ। ਭਗਵਾਨ ਦੀ ਕਿਰਪਾ ਤੋਂ ਬਿਨਾਂ ਨਾ ਪੱਤਾ ਹਿੱਲਦਾ ਨਾ ਹਿੱਲ ਸਕਦਾ। ਇਸ ਕਰਕੇ ਉਹਨਾਂ ਨੇ ਇਹਨੂੰ ਚੁਣਿਆ, ਉਹਨਾਂ ਨੇ ਇਹਦੀ ਸਰਕਾਰ ਨੂੰ ਚੁਣਿਆ, ਨਰਿੰਦਰ ਮੋਦੀ ਦੀ ਨੂੰ, ਸ਼੍ਰੀ ਰਾਮ ਜੀ ਨੇ। ਇਸ ਕਰਕੇ ਜਿਹੜਾ ਇਹ ਐਪੀਸੋਡ ਹੈ ਇਹਦੇ ਸਰਕਾਰ 'ਚ ਇਹਦੇ ਹੱਥੋਂ ਨਪੇਰੇ ਚੜਿਆ। ਸਭ ਤੋਂ ਵੱਡੀ ਗੱਲ ਹੈ ਸੁਪਰੀਮ ਕੋਰਟ ਦੇ ਫੈਸਲੇ ਨਾਲ ਚੜਿਆ। ਦੇਸ਼ ਦੀ ਜਿਹੜੀ ਸਭ ਤੋਂ ਉੱਚੀ ਨਿਆਂ ਪ੍ਰਣਾਲੀ ਹੈ ਉਹਦੇ ਹੁਕਮਾਂ ਦੇ ਅਨੁਸਾਰ ਇਹਦੀ ਜਿਹੜੀ ਕੰਸਟਰਕਸ਼ਨ ਹੋਈ ਹੈ। ਤੇ ਇਕੱਲੇ ਰਾਮ ਮੰਦਿਰ ਦਾ ਹੀ ਮੈਨੂੰ ਸਮਝ ਨਹੀਂ ਆ ਰਹੀ ਵੀ ਰੌਲਾ ਕਿਉਂ ਪਾਇਆ ਜਾ ਰਿਹਾ, ਵਿਰੋਧ ਵੀ ਕਿਉਂ ਕੀਤਾ ਜਾ ਰਿਹਾ। ਉਹਦੇ ਨਾਲ ਬਰਾਬਰ ਵਿਸ਼ਵ ਦੀ ਸਭ ਤੋਂ ਵੱਡੀ ਮਸਜਿਦ ਵੀ ਤਾਂ ਨਰਿੰਦਰ ਮੋਦੀ ਬਣਾ ਰਿਹਾ, ਉਹਦੀ ਕਿਸੇ ਪੱਤਰਕਾਰ ਨੇ, ਕਿਸੇ ਭਾਈਚਾਰੇ ਨੇ, ਕਿਸੇ ਨੇ ਗੱਲ ਨਹੀਂ ਕੀਤੀ।
ਕਹਿੰਦੇ ਮਸਜਿਦ ਦੀ ਵੀ ਗੱਲ ਹੁੰਦੀ ਹੈ, ਪਰ ਜਦੋਂ ਮਸਜਿਦ ਹੀ ਢਾਹ ਕੇ ਕਹਿੰਦੇ ਮੰਦਿਰ ਬਣਾ ਦਿੱਤਾ ਜਾਵੇ, ਕਹਿੰਦੇ ਤਾਂ ਸਵਾਲ ਹੁੰਦੇ ਆ। ਕਹਿੰਦੇ ਕਹਿੰਦੇ ਪਹਿਲਾਂ ਕਦੇ ਨਹੀਂ ਅਜਿਹਾ ਹੋਇਆ ਵੀ ਇਸ ਤਰੀਕੇ ਨਾਲ ਮਸਜਿਦ ਢਾਹ ਦਿੱਤੀ ਜਾਵੇ, ਮੰਦਿਰ ਬਣਾ ਦਿੱਤਾ ਜਾਵੇ।
ਜਦੋਂ
ਕਹਿੰਦੇ ਐਵੇਂ ਵੈਰ ਤਾਂ ਕਹਿੰਦੇ ਸਰਕਾਰਾਂ ਖੁਦ ਪਾ ਰਹੀਆਂ ਨੇ।
ਦੇਖੋ ਜੀ, ਪਹਿਲਾਂ ਉਹ ਮੰਦਿਰ ਨੂੰ ਢਾਹ ਕੇ ਮਸਜਿਦ ਵੀ ਤਾਂ ਬਣਾਈ ਗਈ ਸੀ, ਇਹ ਵੀ ਗੱਲ ਅੱਖੋਂ ਪਰੋਖੇ ਨਹੀਂ ਨਾ ਕੀਤੀ ਜਾ ਸਕਦੀ।
ਹੂੰ ਹੂੰ
ਤੇ ਜੇ ਮਸਜਿਦ ਢਾਹ ਕੇ ਮੰਦਿਰ ਬਣਾਇਆ ਗਿਆ, ਨਾਲ ਉਹਨਾਂ ਨੂੰ ਦੁਨੀਆ ਦੀ ਸਭ ਤੋਂ ਵੱਡੀ ਮਸਜਿਦ ਬਣਾ ਕੇ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਦੋ ਐਮਬੀਬੀਐਸ ਕਾਲਜ ਬਣਾ ਕੇ ਦਿੱਤੇ ਜਾ ਰਹੇ ਹੈ।
ਹੂੰ
ਉਹਦੇ 'ਚ ਹਿੰਦੂ ਸਿੱਖਾਂ ਦੇ ਜਵਾਕਾਂ ਨੇ ਥੋੜੀ ਪੜ੍ਹਨਾ ਹੈ, ਉਹਨਾਂ ਦਾ ਨਹੀਂ ਪੜ੍ਹਨਾ ਜਿਨ੍ਹਾਂ ਦੀ ਮਸਜਿਦ ਹੈ।
ਹੂੰ ਹੂੰ
ਫਿਰ ਚੌਵੀ ਆਵਰ ਉਹਦੇ ਵਿੱਚ ਕਿਚਨ ਹੈ ਜਿਹੜੀ ਰਨਿੰਗ ਰਹੇਗੀ, ਕਦੀ ਵੀ ਚੌਵੀ ਘੰਟੇ 'ਚ ਇੱਕ ਮਿੰਟ ਵਾਸਤੇ ਵੀ ਲੰਗਰ ਨਹੀਂ ਬੰਦ ਹੋਏਗਾ।
ਹੂੰ ਹੂੰ
ਮੈਨੂੰ ਦਿਖਾ ਦਿਓ ਕਿਸੇ ਮੁਸਲਮਾਨਾਂ ਦੇ ਧਾਰਮਿਕ ਸਥਾਨ ਦੇ ਉੱਤੇ ਅੱਜ ਤੱਕ ਅਜਿਹਾ ਉਪਰਾਲਾ ਕੀਤਾ ਗਿਆ ਹੋਏ ਜਿਹਦੇ 'ਚ ਚੌਵੀ ਘੰਟੇ ਲੰਗਰ ਚੱਲੇ।
ਹੂੰ ਹੂੰ
ਇਹ ਪਹਿਲਾ ਮੁਸਲਿਮ ਧਰਮ ਦਾ ਸਥਾਨ ਹੋਏਗਾ ਜਿਹਦੇ ਚੌਵੀ ਘੰਟੇ ਲੰਗਰ ਚੱਲੇਗਾ। ਤੇ ਦੋ ਜਿਹੜੇ ਐਮਬੀਬੀਐਸ ਕਾਲਜ ਹੈ ਫ੍ਰੀ ਆਫ ਕਾਸਟ ਉੱਥੇ ਸਰਕਾਰ ਖੋਲ੍ਹ ਕੇ ਦੇ ਰਹੀ ਹੈ, ਉਹਦੇ ਬਾਰੇ ਕੋਈ ਚੈਨਲ ਨਹੀਂ ਬੋਲਿਆ, ਕੋਈ ਲੀਡਰ ਨਹੀਂ ਬੋਲਿਆ। ਉਦੋਂ ਫਿਰ ਸਾਰੇ ਕਾਂਗਰਸੀਆਂ ਨੂੰ, ਸਾਰੇ ਸਪਾ ਵਾਲਿਆਂ ਨੂੰ, ਸਭ ਨੂੰ ਦੰਦਣ ਪੈ ਜਾਂਦੀ ਹੈ।
ਹੂੰ
ਮੈਂ ਕੋਈ ਬੀਜੇਪੀ ਦਾ ਕਾਰਕੁਨ ਨਹੀਂ ਹੈਗਾ, ਮੈਂ ਇੱਕ ਸਾਧੂ ਹਾਂ, ਸੰਨਿਆਸੀ ਹਾਂ ਜੂਨੇ ਅਖਾੜੇ ਤੋਂ, ਪਰ ਗੱਲ ਹੈ ਜਿਹੜੀ ਹੱਕ ਤੇ ਸੱਚ ਦੀ ਉਹ ਕਰਨੀ ਬਣਦੀ ਹੈ, ਉਹ ਕਹਿਣਾ ਬਣਦਾ।
ਹੂੰ ਹੂੰ।
ਜੇ ਉਹਨਾਂ ਨੇ ਅੱਜ ਸਾਰੇ ਕਾਂਗਰਸੀਆਂ ਨੂੰ ਬੁਲਾਇਆ, ਹੁਣ ਵੀ ਕਪਿਲ ਸਿੱਬਲ ਨੇ ਦੁਬਾਰਾ ਫੇਰ ਇੱਕ ਐਪਲੀਕੇਸ਼ਨ ਪਾਈ ਹੋਈ ਸੀ ਜਿਹੜੀ ਪੂਰੀ ਖਾਰਜ ਹੋ ਗਈ ਸੁਪਰੀਮ ਕੋਰਟ ਤੋਂ। ਜਦੋਂ ਇਹ ਬਾਰ-ਬਾਰ ਹਰਕਤਾਂ ਕਰ ਰਹੇ ਆ, ਬਾਰ-ਬਾਰ ਸਨਾਤਨੀਆਂ ਦੇ ਖਿਲਾਫ ਚੱਲ ਰਹੇ ਆ ਕਾਂਗਰਸੀ, ਉਹਦੇ ਬਾਵਜੂਦ ਵੀ ਦਰਿਆਦਿਲੀ ਹੈ ਸਰਕਾਰ ਦੀ ਵੀ ਇਹਨਾਂ ਨੂੰ ਬੁਲਾਇਆ, ਨਿਮੰਤਰਣ ਕੀਤਾ। ਜੇ ਨਹੀਂ ਜਾਂਦੇ ਤਾਂ ਬਿਲਕੁਲ ਭਾਰਤ ਦੇ ਸਨਾਤਨੀਆਂ ਨੂੰ ਸਮਝ ਲੈਣਾ ਚਾਹੀਦਾ ਵੀ ਪਹਿਲਾਂ Babar ਦੇ ਜਿਹੜੇ ਬੱਚੇ ਆ, ਅਜੇ ਤੱਕ ਉਹ ਭਾਰਤ ਛੱਡ ਕੇ ਗਏ ਨਹੀਂ, ਉਹ Congress ਦੇ ਰੂਪ ਦੇ ਵਿੱਚ ਭਾਰਤ 'ਚ ਮੌਜੂਦ ਨੇ।